ਮਨੁੱਖ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੀ ਮਿਲਣ ਦਾ ਰਸਤਾ ਜੀ ਮਾਰਗ ਲੱਭਿਆ ਹੈ ਤਾਂ ਉਸ ਦੇ ਆਪਣੇ ਤਰੀਕੇ ਦੇ ਨਾਲ ਆਪਣੀ ਘੜਤ ਦੇ ਦੁਆਰਾ ਕਈ ਤਰ੍ਹਾਂ ਦੇ ਟੰਗ અપਨਾ ਲਏ ਕਿ ਇਸ ਟੰਗ ਦੇ ਨਾਲ ਉਸ ਪਰਮਾਤਮਾ ਦੇ ਨਾਲ ਮਿਲਾਪ قائم ਹੋ ਸਕਦਾ ਹੈ ਉਸ ਦੇ ਨਾਲ ਰਿਸ਼ਤਾ قائم ਹੋ ਸਕਦਾ ਹੈ ਹੋ ਸਕਦਾ ਹੈ ਕਿ ਸਮੇਂ ਦੇ ਅਨੁਸਾਰ ਸਮਾ ਇਹ ਸੋਸੀ ਕੀ ਮਨੁੱਖ ਨੂੰ ਇੰਨੀ 苦ਤੀ ਨਹੀਂ ਸੀ ਵਿਕਾਸ ਨਹੀਂ ਸੀ ਪਰ ਜਦੋਂ ਗੱਲ ਵਿਕਾਸ ਤੇ ਵੀ ਆ ਕੇ ਰੁਕ ਗਈ ਵਿਕਾਸ ਤੋਂ ਵੀ ਗੱਲ ਅੱਗੇ ਵੀ ਲੰਘ ਗਈ ਤਾਂ ਵੀ ਮਨੁੱਖ ਉਹ ਕਰਮੋ ਕਰਮ ਕਰ ਰਿਹਾ ਹੈ ਸੰਸਾਰ ਦੇ ਅੰਦਰ ਜਿਨ੍ਹਾਂ ਦਾ ਉਸ ਅਕਾਲ ਪੁਰਖ ਅੱਲਾ ਵਾਹਿਗੁਰੂ ਰਾਮ ਭਗਵਾਨ ਦੇ ਨਾਲ ਕਿਸੇ ਦੇ ਨਾਲ ਕੋਈ ਸੰਬੰਧ ਨਹੀਂ ਹੈ ਪਰ ਫਿਰ ਵੀ ਬਾਹਰੀ ਕਰਮਾਂ ਨੂੰ ਬਾਹਰੀ ਲੋਭ ਰੀਤਾਂ ਨੂੰ ਚੱਲਦੇ ਹੋਏ ਪ੍ਰਾਣੀ ਸਭੇ ਤੁਜ ਐਸੇ ਤੱਪ ਨੇ ਜਿਨ੍ਹਾਂ ਨੂੰ ਧਰਮ ਦਾ ਪਹਿਰਾਵਾ ਪਹਿਨਾ ਕਰਕੇ ਮਨੁੱਖ ਨੇ ਪੱਕੇ ਤੌਰ ਤੇ ਕੁਝ ਨਿਜਮ ਕੋ ਜੇ ਕਰਮ ਐਸੀ ਆਰੰਭ ਕਰ ਦਿੱਤੇ ਜੋ ਅੱਜ ਤੱਕ ਮਨੁੱਖ ਨਿਭਾ ਰਿਹਾ ਤੇ ਅੱਜ ਦੀ ਵਿਚਾਰ ਦੇ ਅਨੁਸਾਰ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਕਿ ਕਬੀਰ ਹਜ ਕਾਬੇ ਹੋਂ ਜਾਇਆ ਥਾ ਕਿ ਬਾਬਾ ਜੀ ਕਹਿੰਦੇ ਮੈਂ ਹਜ ਕਰਨ ਦੇ ਲਈ ਕਾਬੇ ਅੰਦਰ ਗਿਆ ਤਾਂ ਅੱਗੇ ਉਹ ਸੰਜੋਗ ਬਣਦਾ ਹੈ ਕਹਿੰਦੇ ਵਾਰਤਾਲਾਪ ਦੇ ਰੂਪ ਦੇ ਵਿੱਚ ਗੱਲ ਕਰਦੇ ਨੇ ਅੱਗੇ ਮਿਲਿਆ ਖੁਦਾਈ ਕਹਿੰਦੇ ਅੱਗੇ ਮੈਨੂੰ ਖੁਦਾ ਮਿਲਿਆ ਉਹ ਅਵਾਹਿ ਗੁਰੂ ਪਰਮਾਤਮਾ ਰੱਬ ਅੱਲਾਹ ਨੂੰ ਮਿਲਿਆ ਮੈਨੂੰ ਤੇ ਮੈਨੂੰ ਕਹਿੰਦਾ ਸਾਈ ਮੋਜ ਸਿਓ ਲੱਗ ਪਿਆ ਤੁਝ ਕਿਹਨ ਫਰਮਾਈ ਗਾਈ ਕਿ ਸਾਈ ਨੇ ਮੇਰੇ ਨਾਲ ਝਗੜਾ ਕੀਤਾ ਉਸ ਖੁਦਾ ਨੇ ਕਿ ਮੈਂ ਤੇ ਇਦਾਂ ਦੀ ਕੋਈ ਗੱਲ ਕਹੀ ਹੀ ਨਹੀਂ ਕਿ ਕੁਰਬਾਨੀ ਦੇ ਨਾਲ ਜਾਂ ਬਲੀਦਾਨ ਦੇਣ ਦੇ ਨਾਲ ਕਿਸੇ ਵੀ ਜੀਵ ਨੂੰ ਮਾਰਨ ਦੇ ਨਾਲ ਪਾਪ ੱਟੇ ਜਾ ਸਕਦੇ ਕਹਿੰਦੇ ਖੁਸ਼ ਹੋਣ ਦੀ ਬਜਾਏ ਹੋਣਾ ਤੇ ਉਸ ਅੱਲਾ ਖੁਦਾ ਨੂੰ ਮੇਰੇ ਤੇ ਖੁਸ਼ ਹੋਣਾ ਚਾਹੀਦਾ ਸੀ ਕਿਉਂਕਿ ਮੈਂ ਚੱਲ ਕੇ ਗਿਆ ਹਾਂ ਕੋਈ ਧਰਮ ਦਾ ਕਰਮ ਦੇਵਣ ਦੇ ਲਈ ਪਰ ਹੋ ਉਲਟ ਗਿਆ ਉਹ ਖੁਦਾ ਉਹ ਅੱਲਾ ਮੇਰੇ ਤੇ ਨਿਰਾਸ਼ ਹੋ ਗਿਆ ਕਿ ਕਬੀਰ ਇਹ ਕੀ ਚੱਲ ਰਿਹਾ ਹੈ ਇਹ ਸੰਸਾਰ ਦੇ ਅੰਦਰ ਕੀ ਪਾਣਾ ਵਾਪਰ ਰਿਹਾ ਹੈ ਸੰਸਾਰ ਦੇ ਅੰਦਰ ਕੀ ਚੱਲ ਰਿਹਾ ਹੈ ਕਿ ਮਨੁੱਖ ਆਪਣੇ ਕੁਕਰਮਾਂ ਨੂੰ ਛਾਉਣ ਦੇ ਲਈ ਆਪਣੇ ਪਾਪਾਂ ਨੂੰ ਮਿਟਾਉਣ ਦੇ ਲਈ ਸੌਖਾ ਜਿਹਾ ਰਸਤਾ ਲੱਭ ਰਿਹਾ ਹੈ ਕਿ ਕਿਸੇ ਜਾਨਵਰ ਕਿਸੇ ਪਸ਼ੂ ਪੰਛੀ ਨੂੰ ਮਾਰ ਕਰਕੇ ਬਲੀ ਦੇ ਕਰਕੇ ਕੁਰਬਾਨੀ ਦੇ ਕਰਕੇ ਧਰਮ ਦਾ ਪਹਿਰਾਵਾ ਪੈਨਾਮ ਕਰਕੇ ਸੌਖੇ ਜਿਹੇ ਟੱਪ ਦੇ ਨਾਲ ਮੈਂ ਉਸ ਰੱਬ ਦੇ ਨਾਲ ਮਿਲਾਪ قائم ਕਰ ਲਵਾਂ ਸੌਖੇ ਜਿਹੇ ਤਰੀਕੇ ਦੇ ਨਾਲ ਮੈਂ ਚੰਗਾ ਇਨਸਾਨ ਬਣ ਕੇ ਵਿਖਾ ਦੇਵਾਂ ਮੈਨੂੰ ਉਸ ਪਰਮ ਪ੍ਰਮਾਤਮਾ ਦੇ ਨਾਲ ਜੁੜਨ ਦੀ ਜੋ ਮਿੰਤ ਹੈ ਜੋ ਅੰਦਰ ਤੋਂ ਉਤਪਤ ਹੈ ਉਹ ਕਰਨਾ ਨਾ ਪਵੇ ਆਪ ਥੋੜਾ ਗਹਿਰਾਈ ਦੇ ਨਾਲ ਜੇ ਇਹਨਾਂ ਪੰਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਬਾਬਾ ਕਬੀਰ ਜੀ ਜਾ ਰਹੇ ਨੇ ਧਾਰਮਿਕ ਅਸਥਾਨ ਤੇ ਜਿਨ੍ਹਾਂ ਨੂੰ ਅਸੀਂ ਸਾਰੇ ਧਰਮ ਦੇ ਸਥਾਨ ਕਹਿੰਨੇ ਹਨ ਜਿ ਮੰਦਿਰ ਮਸਜਿਦ ਗੁਰਦੁਆਰਾ ਚਰਚ ਇਹ ਧਾਰਮਿਕ ਸਥਾਨ ਮੰਨੇ ਜਾਂਦੇ ਨੇ ਧਰਮ ਦੇ ਕੰਮ ਨਿਭਾਉਣ ਦੇ ਲਈ ਮੰਨੇ ਜਾਂਦੇ ਪਰ ਇਹ ਕਿਸੇ ਵੀ ਥਾਂ ਤੇ ਕਿਸੇ ਵੀ ਪਲੇਸ ਤੇ ਕਿਸੇ ਵੀ ਬਣਾਈ ਹੋਈ ਜਗ੍ਹਾ ਤੇ ਉਹ ਰੱਬ ਨਹੀਂ ਵਸਦਾ ਉਹ ਪਰਮਾਤਮਾ ਨਹੀਂ ਵਸਦਾ ਹਾਂ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਇਹ ਗੱਲ ਵੀ ਇੱਥੇ ਯਾਦ ਰੱਖਣੀ ਜ਼ਰੂਰੀ ਹੈ ਜਿੱਥੇ ਜਾਇਬ ਹੈ ਮੇਰਾ ਸਤਿਗੁਰੂ ਸੋ ਥਾਣ ਸੁਭਾਵਾ ਬਰਾਬਰ ਜੀ ਅਸੀਂ ਕਿਉਂਕਿ ਸ਼ਬਦ ਸਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤਾਂ ਅਸੀਂ ਇਸ ਰੂਪ ਦੇ ਵਿੱਚ ਮੰਨਦੇ ਹਾਂ ਸਾਡਾ ਗੁਰੂ ਹੈ ਹਾਜ਼ਰ-ਨਾਜ਼ਰ ਹੈ ਉਹ ਭਾਵੇਂ ਗੁਰਦੁਆਰੇ ਦੇ ਵਿੱਚ ਹੈ ਉਸ ਢੰਗ ਦੇ ਨਾਲ ਮੰਨਿਆ ਜਾ ਸਕਦਾ ਹੈ ਪਰ ਉਹ ਪਰਮ ਪਰਮਾਤਮਾ ਕਿਸੇ ਖਾਸ ਜਗ੍ਹਾ ਤੇ ਨਹੀਂ ਬਸਦਾ ਉਹ ਗੁਰਦੁਆਰੇ ਵਿੱਚ ਵੀ ਨਹੀਂ ਬਸਦਾ ਫਿਰ ਉਸ ਹਿਸਾਬ ਦੇ ਨਾਲ ਉਹਦੀ ਕੋਈ ਖਾਸ ਜਗ੍ਹਾ ਨਹੀਂ ਹੈ ਖਾਸ ਕੋਈ ਥਾਂ ਨਹੀਂ ਹੈ ਖਾਸ ਕਿਤੇ ਟਿਕਾਣਾ ਨਹੀਂ ਕੀਤਾ ਉਸ ਰੱਬ ਨੇ ਕਿਤੇ ਬੈਠਾ ਨਹੀਂ ਪਰ ਜਿੰਨੇ ਧਾਰਮਿਕ ਸਥਾਨ ਵੀ ਬਣ ਜਾਂਦੇ ਨੇ ਧਰਮ ਦੀ ਜਗ੍ਹਾ ਬਣ ਜਾਂਦੇ ਨੇ ਉਨ੍ਹਾਂ ਦਾ ਜਿਹੜਾ ਅਸਲ ਨਿਸ਼ਾਨਾ ਹੈ ਅਸਲ ਜਿਹੜਾ ਉਨ੍ਹਾਂ ਦਾ ਮਕਸਦ ਹੈ ਉਨ੍ਹਾਂ ਦੇ ਕਰਮ ਜੋ ਨਿਭਾਉਣੇ ਨੇ ਉਹ ਵੀ ਕਿਤੇ ਗਾਇਬ ਹੋ ਜਾਂਦੇ ਨੇ ਜਦੋਂ ਤਰ ਆਪ ਵੇਖੋਗੇ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਕਰਾਂ ਗੁਰਦੁਆਰੇ ਬਹੁਤ ਨੇ ਪੂਰੇ ਹੀ ਵਰਲਡ ਦੇ ਵਿੱਚ ਕਿਸੇ ਇੱਕ ਸ਼ਹਿਰ ਦੀ ਜਾਂ ਸਿਟੀ ਦੀ ਗੱਲ ਨਹੀਂ ਹੈ ਕਿੰਨੇ ਗੁਰਦੁਆਰੇ ਨੇ ਅਨੇਕਾਂ ਗੁਰਦੁਆਰੇ ਨੇ ਤੇ ਗੁਰਦੁਆਰਿਆਂ ਦਾ ਕੰਮ ਸਿਰਫ ਇਤਨਾ ਹੋ ਗਿਆ ਪ੍ਰਬੰਧਕਾਂ ਦਾ ਕਮੇਟੀਆਂ ਦਾ ਕਿ ਜੋ ਮਾਇਆ ਇਕੱਤਰ ਹੋ ਰਹੀ ਹੈ ਜੋ ਗੋਲਕ ਇਕੱਠੀ ਹੋ ਰਹੀ ਹੈ ਜੋ ਕਰਮ ਧਰਮ ਨੇ ਜੋ ਖਰਚੇ ਨੇ ਉਹ ਜਾਇਜ਼ ਨੇ ਚੰਗੀ ਗੱਲ ਹੈ ਪੂਰੀ ਨੇ ਪਰ ਜਿਹੜਾ ਗੁਰਨਾਟਕ ਦਾ ਨਿਸ਼ਾਨਾ ਹੈ ਜਿਸ ਦੇ ਨਾਮ ਤੇ ਇਹ ਮਾਇਆ ਇਕੱਠੀ ਹੋ ਰਹੀ ਹੈ ਜਿਸ ਦੇ ਅੱਗੇ ਲੋਕ ਆਪਣੇ ਆਕੇ ਕਿਰਤ ਕਮਾਈ ਦੇ ਦਸਾਂ ਨੋਹਾਂ ਦੀ ਕਮਾਈ ਦਾ ਦਸਬੰਦ ਕੱਢਦੇ ਨੇ ਉਹ ਮਾਇਆ ਜੇ ਗੁਰੂ ਨਾਨਕ ਦੇ ਅਨੁਸਾਰ ਵਰਤੀਏ ਜੇ ਗੁਰੂ ਨਾਨਕ ਦੀ ਬਿਲਤੀ ਦੇ ਅਨੁਸਾਰ ਵਰਤੀ ਜਾਏ ਤਾਂ ਉਹ ਸਿਰਫ ਪ੍ਰੋਗਰਾਮ ਕਰਵਾਉਣ ਤੱਕ ਸੀਮਤ ਨਹੀਂ ਹਨ ਬਲਕਿ ਨਾਨਕ ਆਪ ਵੇਖੋ ਕਿੰਨੇ ਸਮਾਗਮ ਹੁੰਦੇ ਨੇ ਗੁਰਦੁਆਰਿਆਂ ਦੇ ਵਿੱਚ ਸਮਾਗਮ ਵੀ ਪ੍ਰਚਾਰ ਦਾ ਹਿੱਸਾ ਹੈ ਨਾਲ ਦੂਸਰਾ ਪੱਖ ਰੱਖਿਓ ਜੀ ਤਾਂ ਕਿ ਮੇਰੀ ਕੋਈ ਗੱਲ ਇੱਕ ਪੱਖ ਤੋਂ ਨੈਗੇਟਿਵ ਵੇ ਦੇ ਵਿੱਚ ਨਾ ਚਲੀ ਜਾਏ ਕਹਿਣ ਦਾ ਪੱਖ ਪੋਜ਼ਿਟਿਵ ਰੱਖਿਓ ਤਾਂ ਉਹ ਇਤਨੀ ਜਿਹੜੀ ਮਾਇਆ ਹੈ ਇਤਨਾ ਜੋ ਧਨ ਹੈ ਲੱਖਾਂ ਰੁਪਏ ਲੱਗਦੇ ਨੇ ਕੋਈ ਸਮਾਗਮ ਜਦੋਂ ਅਸੀਂ ਕਰਵਾਉਂਦੇ ਹਾਂ ਕਿਸੇ ਰਾਗੀ ਕੋਈ ਪ੍ਰਚਾਰਕ ਕਥਾਵਾਚਕ ਹੁੰਦਾ ਹੈ ਉਹ ਠੀਕ ਹੈ ਉਹ ਕਿਰਤ ਦਾ ਹਿੱਸਾ ਹੈ ਉਹਨਾਂ ਦਾ ਕਿਉਂਕਿ ਬਲਨਾਨਕ ਨੇ ਗੁਰੂ ਅਮਰਦਾਸ ਪਾਤਸ਼ਾਹ ਨੇ ਪ੍ਰਚਾਰ ਕਥਾਪੇ ਸੀ ਜੇ ਮੰਜੀਆਂ ਥਾਪੀਆਂ ਸੀ ਤਾਂ ਇਸ ਦਾ ਅਰਥ ਹੈ ਉਹਨਾਂ ਦਾ ਰੋਟੀ ਪਾਣੀ ਵੀ ਉੱਥੋਂ ਹੀ ਚੱਲਦਾ ਹੋਵੇਗਾ ਇਹ 'ਚ ਕੋਈ ਸ਼ੱਕ ਨਹੀਂ ਪਰ ਜ਼ਿਆਦਾਤਰ ਜਿਹੜੇ ਗੁਰਦੁਆਰੇ ਨੇ ਜਾਂ ਜਿਨ੍ਹਾਂ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਮਕਸਦ ਸਿਰਫ ਇਤਨਾ ਰਹਿ ਗਿਆ ਕਈ ਥਾਵਾਂ ਤੇ ਮੈਂ ਅੱਖੀਂ ਵੇਖਿਆ ਹੈ ਕਿ ਕੋਈ ਵੀ ਸਮਾਗਮ ਖਾਲੀ ਨਹੀਂ ਜਾਣ ਦਿੰਦੇ ਹੋ ਕੋਈ ਸਮਾਗਮ ਬਿਨਾ ਕਰਵਾਉਣ ਤੋਂ ਨਹੀਂ ਜਾਣਦੇ ਤੇ ਬੜੇ ਪੈਸੇ ਖਰਚਦੇ ਨੇ ਬੜਾ ਉਹ ਧੰਨ ਇਦਾਂ ਖਰਚਦੇ ਨੇ ਪੰਡਾਲਾਂ ਤੇ ਲੰਗਰਾਂ ਤੇ ਬਹੁਤ ਧੰਨ ਲੱਗਦਾ ਹੈ ਜੀ ਆਪਾਂ ਘਰ ਦੇ ਵਿੱਚ ਵੀ ਇੱਕ ਪ੍ਰੋਗਰਾਮ ਕਰਵਾਉਨੇ ਬੜਾ ਖਰਚਾ ਹੋ ਜਾਂਦਾ ਹੈ ਪਰ ਉਹਨਾਂ ਦੇ ਪਿੱਛੇ ਜਦੋਂ ਵੇਖਿਆ ਮਕਸਦ ਕੋਈ ਵੀ ਨਹੀਂ ਤੇ ਮੈਨੂੰ ਇੱਕ ਮੈਂ ਉਹਨਾਂ ਦਾ ਬਿਰਤੀ ਦੀ ਗੱਲ ਕਰ ਦੇਵਾਂ ਇੱਥੇ ਉਹ ਇੱਕ ਹਉਮੈ ਤੇ ਵਡਿਆਈ ਦੀ ਭੁੱਖ ਦੇ ਵਿੱਚ ਮੇਰੇ ਕੋਲ ਆ ਕੇ ਕਹਿੰਦੇ ਨੇ ਜੀ ਆਪਾਂ ਕੋਈ ਸਮਾਗਮ ਖਾਲੀ ਨਹੀਂ ਜਾਣ ਦੇਣਾ ਆਪਾਂ ਉਹ ਪਰਿਵਾਰ ਏਨੇ ਹੁੰਦੇ ਨੇ ਆਪਾਂ ਏਨੇ ਕਰਵਾਉਣੀ ਸਿਰਫ ਕਿਸ ਬਿਰਤੀ ਤੋਂ ਬੋਲ ਰਹੇ ਹੁੰਦੇ ਵਡਿਆਈ ਦੀ ਭੁੱਖ ਤੋਂ ਕਿ ਆਪਾਂ ਥੋੜਾ ਜਿਹਾ ਕੰਮ ਅੱਗੇ ਰੱਖਣਾ ਹੈ ਵਧਾ ਕੇ ਰੱਖਣਾ ਹੈ ਹੁਣ ਅਸੀਂ ਪ੍ਰਚਾਰਕ ਹਾਂ ਅਸੀਂ ਗੁਰਬਾਣੀ ਦੀ ਗੱਲ ਕਰਨੀ ਹੈ ਤਉਸ ਰੂਪ ਦੇ ਵਿੱਚ ਵਿਚਰ ਰਹੇ ਹਾਂ ਉਸ ਬਿਲਤੀ ਤੇ ਮੈਨੂੰ ਬੜਾ ਥੋੜਾ ਜਿਹਾ ਬੁਰਾ ਲੱਗਦਾ ਹੈ ਨਿਰਾਸ਼ਤਾ ਵੀ ਆਉਂਦੀ ਹੈ ਕਿ ਜਿਹੜੀ ਮਾਇਆ ਜਿਹੜਾ ਗੁਰੂ ਨਾਨਕ ਨੇ ਸਿਧਾਂਤ ਚਲਾਇਆ ਸੀ ਉਹ ਕਿਤੇ ਨਾ ਕਿਤੇ ਉਹ ਖਤਮ ਹੁੰਦਾ ਜਾ ਰਿਹਾ ਹੈ ਤੇ ਸਿਰਫ ਹਉਮੈ ਵਡਿਆਈ ਦੀ ਭੁੱਖ ਨੂੰ ਲੈ ਕਰਕੇ ਹੀ ਮਨੁੱਖ ਕਈ ਤਰ੍ਹਾਂ ਦੇ ਕਰਮ ਜੋ ਮੈਂ ਗੱਲ ਸ਼ੁਰੂ ਕੀਤੀ ਸੀ ਕਬੀਰ ਹਜ ਕਾਬੇ ਹਉ ਜਾਇ ਤਾ ਮੈਂ ਤੇ ਗਿਆ ਸੀ ਧਾਰਮਿਕ ਸਥਾਨ ਤੇ ਕਰਮ ਲਗਾਉਣ ਦੇ ਲਈ ਕਿ ਮੈਂ ਚੱਲ ਜਾਵਾਂ ਤੇ ਸਹੀ ਵੇਖਾਂ ਤੇ ਸਹੀ ਕਿ ਇਹ ਤੇ ਧਾਰਮਿਕ ਸਥਾਨ ਨੇ ਇਹ ਤੇ ਮੁੱਢ ਕਿਹੇ ਜਾਂਦੇ ਨੇ ਮੁੱਢ ਤੇ ਆ ਕੇ ਵੇਖਾਂ ਵਰਤਦਾਂ ਕੀ ਇਹ ਚੱਲਦਾ ਕੀ ਹੈ ਉਸ ਭਾਵਨਾ ਨੂੰ ਸਮਝੀ ਬਾਬਾ ਕਬੀਰ ਜੀ ਚੱਲ ਕੇ ਆ ਕਿਉਂ ਰਹੇ ਨੇ ਉੱਥੇ ਉਹ ਸਿਰਫ ਕੁਰਬਾਨੀ ਦੀ ਗੱਲ ਨਹੀਂ ਹੈ ਕਿ ਗਾਂ ਵੱਡੀ ਜਾਂ ਬੱਕਰਾ ਵੱਡਿਆ ਨਹੀਂ ਉਹ ਛੱਡ ਦੇ ਉਹ ਜਿਸ ਭਾਵਨਾ ਦੀ ਪਕੜ ਤੋਂ ਆ ਰਹੇ ਨੇ ਉਸ ਭਾਵਨਾ ਨੂੰ ਪਕੜ ਕਰਨਾ ਜ਼ਰੂਰੀ ਹੈ ਬਲੀ ਦੀ ਗੱਲ ਤੇ ਆਪਾਂ ਨੂੰ ਸਮਝ ਆ ਗਈ ਕਿ ਗਾਂ ਨਹੀਂ ਮਾਰਨੀ ਬੱਕਰਾ ਨਹੀਂ ਮਾਰਨਾ ਸੌਖੀ ਗੱਲ ਹੋ ਗਈ ਅਗਲੀ ਗੱਲ ਜੋ ਬਾਬਾ ਕਬੀਰ ਜੀ ਸਮਝਾਉਣਾ ਚਾਹੁੰਦੇ ਕਹਿੰਦੇ ਮੈਂ ਜਾ ਕਰਕੇ ਵੇਖਾਂ ਤੇ ਸਹੀ ਇਹਨਾਂ ਧਾਰਮਿਕ ਸਥਾਨਾਂ ਤੇ ਚੱਲ ਕੀ ਰਿਹਾ ਹੈ ਕੀ ਵਰਤ ਰਿਹਾ ਹੈ ਕਿਹੋ ਜਿਹਾ ਧਾਰਮਿਕ ਕਰਮ ਨਿਭਾਇਆ ਜਾ ਰਿਹਾ ਹੈ ਜਿਹੜੇ ਧਾਰਮਿਕ ਸਿੱਖਿਆਵਾਂ ਦੇਣ ਵਾਲੇ ਨੇ ਜਿਹੜੇ ਧਰਮ ਦੇ ਪੈਰੋਕਾਰ ਕਹੇ ਜਾਂਦੇ ਨੇ ਜਿਹੜੇ ਧਰਮ ਦੀਆਂ ਸਥਾਨਾਂ ਨੂੰ ਜਗ੍ਹਾ ਨੂੰ ਚਲਾਉਣ ਵਾਲੇ ਨੇ ਉਹ ਕਿਸ ਰੂਪ ਦੇ ਵਿੱਚ ਉਸ ਨੂੰ ਰਣ ਕਰ ਰਹੇ ਨੇ ਚਲਾ ਰਹੇ ਨੇ ਤਾਂ ਉਹ ਚਲਾਉਣ ਵਾਲੇ ਉਹੀ ਸੀ ਨਾ ਜਿਹੜੇ ਉਸ ਸਮੇਂ ਭਾਵੇਂ ਗਾਂ ਮਾਰ ਰਹੇ ਸੀ ਭਾਵੇਂ ਬੱਕਰਾ ਮਾਰ ਰਹੇ ਸੀ ਪਹਿਲੀ ਗੱਲ ਤੇ ਸਮਾਜ ਨੂੰ ਬਿਲਕੁਲ ਇੱਕ ਗਲਤ ਤਰੀਕੇ ਦੇ ਵਿੱਚ ਲੈ ਕੇ ਬਾਕੀ ਜਿਹੜੀ ਦੂਜੀ ਗੱਲ ਰਹਿ ਗਈ ਕਿ ਉਹਨਾਂ ਨੇ ਜੋ ਧਰਮ ਦਾ ਅਸਲ ਮਕਸਦ ਹੈ ਉਹ ਤੋਂ ਥਿੜਕ ਗਏ ਭੁੱਲ ਗਏ ਤਾਂ ਜਿੱਤੇ ਨਾ ਕਿਤੇ ਭਾਵਨਾ ਇਹ ਰਹਿ ਜਾਂਦੀ ਹੈ ਮਾਇਆ ਖਰਚ ਲਈਏ ਪੈਸਾ ਖਰਚ ਲਈਏ ਉਦੇ ਨਾਲ ਵਾਵਾ ਬੜੀ ਰਹਦੀ ਹੈ ਸਮਾਜ ਦੇ ਅੰਦਰ ਥੋੜਾ ਜਿਹਾ ਕੰਨਾਂ ਦਾ ਰਸ ਬਣਿਆ ਰਹਿੰਦਾ ਹੈ ਨਾ ਉੱਚਾ ਰਹਿੰਦਾ ਹੈ ਹੰਮੇ ਪ੍ਰਫੁੱਲਤ ਰਹਦੀ ਹੈ ਹੰਮੇ ਹੰਬੇ ਨੂੰ ਪੱਠੇ ਪੈਂਦੇ ਰਹਿੰਦੇ ਪਰ ਕਿਸੇ ਵੀ ਗੁਰਦੁਆਰੇ ਦੇ ਵਿੱਚ ਅੱਜ ਤੱਕ ਮੈਨੂੰ ਨਹੀਂ ਲੱਗਦਾ ਇਹ ਕਿਤੇ ਵੀ ਕੋਈ ਗੱਲ ਲਾਗ ਗਈ ਹੋ ਲਾਗੂ ਹੋਈ ਹੋਵੇਗੀ ਕਿ ਕੋਈ ਐਸਾ ਢੰਗ ਹੋਵੇਗਾ ਇਹ ਸੁਧਾਰ ਹੋਣਾ ਚਾਹੀਦਾ ਹੈ ਹਰ ਗੁਰਦੁਆਰੇ ਵਿੱਚ ਹੋਣਾ ਚਾਹੀਦਾ ਹੈ ਕਿ ਸਾਡੇ ਕੋਲੇ ਕੋਈ ਪ੍ਰਚਾਰਕ ਕੋਈ ਕਥਾਵਾਚਕ ਰਾਗੀ ਜੱਥਾ ਆਵੇ ਉਹਦੇ ਨਾਲ ਕੁਝ ਇਸ ਢੰਗ ਦਾ ਕੋਈ ਐਗਰੀਮੈਂਟ ਹੋਵੇ ਜਾਂ ਕੋਈ ਗੱਲ ਹੋਵੇ ਕਿ ਜੇ ਜੇ ਤੁਸੀਂ ਇੰਨੇ ਸਾਲ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਤੁਹਾਡੇ ਬੱਚਿਆਂ ਤੁਹਾਡੇ ਘਰ ਪਰਿਵਾਰ ਤੁਹਾਡਾ ਪਿੱਛੇ ਮਕਾਨ ਬਣਿਆ ਹੈ ਨਹੀਂ ਬਣਿਆ ਤੁਹਾਡੇ ਪਿੱਛੇ ਕੀ ਚੱਲ ਰਿਹਾ ਹੈ ਅਸੀਂ ਉਸ ਚੀਜ਼ ਦਾ ਵੀ ਧਿਆਨ ਰੱਖਾਂ ਕਈ ਪਿੰਡਾਂਆਂ ਦੀਆਂ ਵੀਡੀਓਜ਼ ਆਉਂਦੀਆਂ ਨੇ ਹੁਣ ਸਾਹਮਣੇ ਬੜੀ ਖੁਸ਼ੀ ਹੁੰਦੀ ਏ ਕਿ ਥੋੜੇ ਥੋੜੇ ਜਾਗ ਰਹੇ ਨੇ ਲੋਕ ਤਾਂ ਕੋਈ ਨਹੀਂ ਦੇਖਦਾ ਕਿ ਜਿਹੜਾ ਇੱਕ ਸੇਵਾਦਾਰ ਵੀ ਜੀ ਨੂੰ 10 ਸਾਲ ਹੋ ਗਏ 15 ਸਾਲ ਹੋ ਗਏ 20 ਸਾਲ ਹੋ ਗਏ ਕਈ ਥਾਂਾਂ ਤੇ ਮੈਂ ਵੇਖਿਆ ਹੈ ਕਈਆਂ ਦੀ ਉਮਰ ਲੰਘ ਗਈ ਹੈ ਸੇਵਾਦਾਰੀ ਕਰਦਿਆਂ ਮੈਂ ਬਹੁਤ ਵੇਖੇ ਨੇ ਅਸੀਂ ਕਿਉਂਕਿ ਸਮਾਂ ਹੋ ਗਿਆ ਵੀ ਚਲਦਿਆਂ 7-8 ਸਾਲ ਹੋ ਗਏ ਤਾਂ ਥਾਂ-ਥਾਂ ਤੇ ਰਹਿਣ ਦਾ ਮੌਕਾ ਮਿਲੇ ਤੇ ਉਹ जिने सारी उमर लाद दी अपनी अपनी सेवा निभाਉਂਦੇ ਆ ਕੋਈ ਵੀ ਇਨਸਾਨ ਸੰਪੂਰਨ ਨਹੀਂ ਜੀ ਹੁੰਦਾ ਅਸੀਂ ਵੀ ਸੰਪੂਰਨ ਨਹੀਂ ਹਾਂ ਜੇ ਕਈ ਅਸੀਂ ਪੂਰੇ ਹਾਂ ਅਸੀਂ ਕਥਾ ਕਰਦੇ ਹਾਂ ਨਾ ਜੀ ਨਾ ਕਰੋੜਾਂ ਲੱਖਾਂ ਇੱਕ ਇੱਕ ਗਿਨਣ ਲੱਗ ਜਾਈਏ ਬੜੀਆਂ ਦਲਤੀਆਂ ਕਾਪੀ ਭਰ ਜਾਣੀ ਐ ਤਾਂ ਬੜੇ ਭਰ ਜਾਣਗੇ ਬੇਜ ਤਾਂ ਉਹ ਉਹਨਾਂ ਦਾ ਪੱਧਰ ਉੱਪਰ ਨਹੀਂ ਚੁੱਕਿਆ ਜਾਂਦਾ ਕਈ ਵਾਰ ਤੇ ਮੈਂ ਥੋੜਾ ਜਿਹਾ ਇਸ ਵਿਸ਼ੇ ਨੂੰ ਇਸ ਪਾਸੇ ਲੈ ਜਾਵਾਂ ਗੁਰਨਾਨਕ ਗੱਲਾਂ ਨਹੀਂ ਕਰਦੇ ਥਾਂ ਥਾਂ ਜਾ ਕੇ ਕਿ ਭਾਈ ਤੁਹਾਡੇ ਜੀਵਨ ਚ ਸੁਧਾਰ ਲਿਆਉਣਾ ਹੈ ਤੁਹਾਡਾ ਇਹ ਬਦਲ ਦੇਣਾ ਹੈ ਨਹੀਂ ਨਹੀਂ ਉਹ ਗੱਲਾਂ ਕਰ ਹੀ ਨਹੀਂ ਰਹੇ ਗੱਲਾਂ ਛੱਡ ਦਈਏ ਨਾ ਗੱਲ ਕਿਤੇ ਵੀ ਨਹੀਂ ਕੀਤੀ ਉਹਨਾਂ ਜਿੱਥੇ ਵੀ ਗਏ ਨੇ ਕਰਮ ਕਰਕੇ ਵਿਖਾਏ ਨੇ ਜਿੱਥੇ ਵੀ ਗਏ ਨੇ ਕੁਝ ਬਦਲਾਵ ਕਰਕੇ ਆਏ ਨੇ ਕੁਝ ਹੁਕਮ ਲਾਗੂ ਕਰਕੇ ਆਏ ਨੇ ਅਸੀਂ ਗੱਲਾਂ ਕਰਦੇ ਹਾਂ ਧਾਰਮਿਕ ਪਹਿਰਾਵਿਆਂ ਦੇ ਵਿੱਚ ਧਾਰਮਿਕ ਗਾਂਵਾ-ਬਾਮਾਂ ਤੇ ਰਹਿੰਦੇ ਹੋਏ ਸਮਾਗਮ ਕਰਵਾਉਂਦੇ ਹੋਏ ਜੋ ਕੁਝ ਹੋ ਰਿਹਾ ਹੈ ਇਹ ਗੱਲਾਂ ਹੋ ਰਹੀਆਂ ਨੇ ਬਦਲਾਵ ਕੋਈ ਨਹੀਂ ਮਾਫ ਕਰਿਓ ਆਪ ਸੂਝਵਾਨ ਬੈਠੇ ਹੋ ਇਹ ਸਮਾਗਮ ਕਰਵਾਉਣੀ ਜ਼ਰੂਰੀ ਨਹੀਂ ਖਰਚੇ ਹੋਣੇ ਜ਼ਰੂਰੀ ਨਹੀਂ ਪਰ ਮੇਰੀ ਭਾਵਨਾ ਨੂੰ ਸਮਝਿਓ ਜੋ ਕਹਿਣਾ ਚਾਹੁੰਦਾ ਹਾਂ ਭਾਈ ਇਹ ਗੁਰੂ ਦੀ ਗੋਲਕ ਗੁਰੂ ਦੀ ਮਾਇਆ ਜਿਹੜੀ ਬਾਬਾ ਕਬੀਰ ਜੀ ਸਾਨੂੰ ਭਾਵਨਾ ਸਮਝਾਉਣਾ ਚਾਹੁੰਦੇ ਨੇ ਕਬੀਰ ਹਾਜ ਕਾਬੇ ਹਾਂ ਜਾਇਤਾ ਅੱਗੇ ਮਿਲਿਆ ਖੁਦਾਏ ਖੁਦਾ ਮੈਨੂੰ ਮਿਲ ਪਿਆ ਹੁਣ ਕਹਿ ਲੀਏ ਗੁਰਨਾਣਕ ਮਿਲ ਪਿਆ ਅੱਪਾ ਇਸ ਤੰਗ ਨਾਲ ਸਮਝ ਲਈਏ ਥੋੜਾ ਜਿਹਾ ਤੇ ਜੇ ਗੁਰਨਾਣਕ ਕਹਿਣ ਪੁੱਤਰ ਇਹ ਕੀ ਕਰ ਰਿਹਾ ਹੈ ਗਾਂ ਦੀ ਗੱਲ ਛੱਡ ਦੀਏ ਅੱਪਾ ਇਹ ਕੀ ਕਰ ਰਿਹਾ ਹੈ ਪ੍ਰਚਾਰ ਕਿਵੇਂ ਚੱਲ ਰਿਹਾ ਹੈ ਤੇਰੇ ਘਰ ਦੇ ਅੰਦਰ ਕੀ ਸਿਧਾਂਤ ਸੀ ਤੈਨੂੰ ਯਾਦ ਨਹੀਂ ਗੁਰਨਾਣਕ ਹੀ ਪੁੱਛਣ ਲੱਗਾ ਆਪਾਂ ਛੱਡ ਦੇ ਇਹ ਮਾਇਆ ਕਿਵੇਂ ਖਲਚਣੀ ਸੀ ਕਿਵੇਂ ਸੁਧਾਰ ਕਰਨਾ ਸੀ ਉਸ ਪੰਗ ਉਸ ਕਹਾਣੀ ਨੂੰ ਨਾਲ ਲੈ ਲਈਏ ਕਈ ਵਾਰ ਨਾ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਜੀ ਜਦੋਂ ਰੱਬ ਨੇ ਕਰਨਾ ਹੈ ਜੋ ਕਰਨਾ ਹੈ ਉਦੋਂ ਹੋਣਾ ਇਹ ਗੱਲ ਬੜੀ ਸੱਚੀ ਹੈ ਇਹਦੇ ਵਿੱਚ ਕੋਈ ਝੂਠ ਨਹੀਂ ਪਰ ਕਿਸੇ ਦੀ ਬਾਹ ਫੜਨੀ ਪੈਂਦੀ ਹੈ ਤੇ ਬਾਹ ਰੱਬ ਨੇ ਅਲੱਗ ਆ ਕੇ ਨਹੀਂ ਫੜਨੀ ਰੱਬ ਪ੍ਰਗਟ ਨਹੀਂ ਹੁੰਦਾ ਉਹ ਆਪ ਨੇ ਸੁਣੀ ਹੈ ਨਾ ਕਹਾਣੀ ਕਿ ਬੰਦਾ ਖੂਹ ਵਿੱਚ ਡਿੱਗ ਗਿਆ ਤੇ ਕਹਿੰਦਾ ਜਦੋਂ ਰੱਬ ਮੈਨੂੰ ਬਚਾਉਣ ਆਏਗਾ ਮੈਂ ਉਦੋਂ ਹੀ ਬਾਹਰ ਨਿਕਲੂੰਗਾ ਕਿੰਨੇ ਬਚਾਉਣ ਆਏ ਹਰ ਕਿਸੇ ਨੂੰ ਕਹੀ ਗਿਆ ਜਦੋਂ ਰੱਬ ਮੈਨੂੰ ਬਚਾਉਣ ਆਊਗਾ ਮੈਂ ਉਦੋਂ ਬਾਹਰ ਨਿਕਲੂਗਾ ਮਰ ਕੇ ਰੱਬ ਕੋਲ ਚੱਲ ਗਿਆ ਤੇ ਰੱਬ ਨੂੰ ਜਾ ਕੇ ਕਹਿੰਦਾ ਏ ਰੱਬ ਜੀ ਮੈਂ ਤੁਹਾਨੂੰ ਇੰਨਾ ਬੁਕਾਰਿਆ ਇੰਨੀ ਆਵਾਜ਼ ਲਗਾਈ ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ ਰੱਬ ਕਹਿੰਦਾ ਭਲਿਆ ਜਿਹੜੇ ਇੰਨੇ ਬਚਾਉਣ ਆਏ ਸੀ ਉਹ ਮੈਂ ਹੀ ਸੀ ਜਿਹੜੇ ਇੰਨੇ ਉਹ ਇਨਸਾਨ ਇੰਨੇ ਬੰਦੇ ਤੇਰੀ ਬਾਹ ਫੜ ਕੇ ਤੈਨੂੰ ਕੱਢਣ ਆਏ ਸੀ ਖੂਹ ਦੇ ਵਿੱਚੋਂ ਉਹ ਸਾਰੇ ਮੈਂ ਹੀ ਸੀ ਤਾਂ ਇੱਥੇ ਭਾਵਨਾ ਨੂੰ ਸਮਝੋ ਸਮਾਜ ਜਦੋਂ ਵੀ ਬਦਲਦਾ ਹੈ ਸਮਾਜ ਦੇ ਵਿੱਚ ਜਦੋਂ ਵੀ ਬਦਲਾਅ ਹੁੰਦਾ ਹੈ ਗੱਲਾਂ ਦੇ ਨਾਲ ਨਹੀਂ ਜੇ ਸਾਨੂੰ ਲੱਗਦਾ ਹੈ ਸਾਡਾ ਇੰਨੇ ਸਾਲ ਹੋ ਗਏ ਕਿਥੇ ਕਥਾਵਾਚਕ ਨੂੰ ਡਿਊਟੀ ਕਰਦੇ ਆਂ ਸੇਵਾਦਾਰ ਨੂੰ ਡਿਊਟੀ ਕਰਦੇ ਆਂ ਰਾਗੀਆਂ ਨੂੰ ਸੇਵਾ ਕਰਦੇ ਆਂ ਘੱਟੋ-ਘੱਟ ਅਸੀਂ ਇਹਨਾਂ ਦੀ ਬਾਹ ਫੜ ਕੇ ਇਹਨਾਂ ਨੂੰ ਇੰਨੇ ਕੁ ਸਮਰੱਥ ਕਰਦੀ ਇਹਨਾਂ ਨੂੰ ਥਾਂ-ਥਾਂ ਤੇ ਭਟਕਣਾ ਨਾ ਪਵੇ ਇਹ ਆਜ਼ਾਦੀ ਦੇ ਨਾਲ ਉੱਠ ਕੇ ਆਪਣਾ ਪ੍ਰਚਾਰ ਕਰ ਸਕਣ ਬੋਲ ਸਕਣ ਮੈਂ ਆਪਣੇ ਘਰ ਦੀ ਰੱਖਾਂ ਗੱਲ ਬਾਹਰ ਜਾਊਗਾ ਤਾਂ ਗੱਲ ਫਿਰ ਉਹ ਬਾਹਰ ਹੀ ਚਲੀ ਜਾਣੀ ਹੈ ਫਿਰ ਨਹੀਂ ਇੱਥੇ ਆਉਣੀ ਮੁੜ ਕੇ ਉਹ ਆਪਾਂ ਤਾਂ ਇੱਥੇ ਹੀ ਰੱਖ ਲਈ ਤਾਂ ਉਹ ਕਹਿੰਦੇ ਭਲੇ ਆਉ ਮੈਂ ਹੀ ਸੀ ਤਾਂ ਜੀ ਗੁਰਦਾਨਨਕ ਬਾਹ ਫੜਦੇ ਨੇ ਜਾ ਕੇ ਉਹ ਗੱਲਾਂ ਨਹੀਂ ਕਰਦੇ ਸਿਰਫ ਸਾਡੀਆਂ ਗੱਲਾਂ ਰਹਿ ਜਾਂਦੀਆਂ ਅਸੀਂ ਐਕਸ਼ਨ ਕੋਈ ਵੀ ਨਹੀਂ ਕਰਦੇ ਬਦਲਾਵ ਕੋਈ ਵੀ ਨਹੀਂ ਕਰਦੇ ਉਹਦੇ ਨਾਲ ਕੋਈ ਬਦਲਾਵ ਨਹੀਂ ਆਵੇਗਾ ਫਿਰ ਕਥਾਵਾਚ ਕੋ ਰੂਟੀਨ ਦੇ ਵਿੱਚ ਕਥਾ ਕਰ ਰਿਹਾ ਏ ਮੈਂ ਬੈਠ ਕੇ ਸੁਣਿਆ ਗਿਆ ਮੈਂ ਆਪਣੇ ਤੇ ਹੀ ਰੱਖਾਂ ਮੈਂ ਕਥਾ ਕੀਤੀ ਮੈਂ ਹੀ ਸੰਗਤੀ ਰੂਪ ਵਿੱਚ ਬੈਠ ਕੇ ਚੱਲਿਆ ਗਿਆ ਬਦਲਾਵ ਕਿੱਥੇ ਆਉਣਾ ਏ ਕਿ ਤੇ ਵੀ ਨਹੀਂ ਤਾਂ ਗੁਰਦਾਨਕ ਪੁੱਛਦੇ ਨੇ ਕਬੀਰ ਹਜ ਕਾਬੇ ਪਹੁੰਚ ਜਾਏ ਥਾ ਅਸੀਂ ਆ ਗਏ ਹਾਂ ਇੱਥੇ ਹਜ ਦੇ ਵਿੱਚ ਤਾਂ ਗੁਰਦਾਨਕ ਪੁੱਛਦੇ ਨੇ ਭਲਿਆ ਨਹੀਂ ਤੇਰੇ ਖਲੇ ਕਰਮ ਸਹੀ ਨਹੀਂ ਜਾ ਰਹੇ ਦੇਖ ਥੋੜਾ ਸੁਧਾਰ ਕਰ ਇਹਨਾਂ ਦੇ ਵਿੱਚ ਹਲੇ ਬਦਲਾਵ ਕਰ ਥੋੜੇ ਜਿਹੀ ਤਾਂ ਕਿ ਤੂੰ ਜਿੰਨਾ ਸਮਾਂ ਸਾਡੇ ਦੀ ਰੱਖਿਓ ਜੀ ਗੱਲ ਜਿੰਨਾ ਸਮਾਂ ਸੇਵਾ ਨਿਭਾਵੇਂ ਉਤਨੇ ਸਮੇਂ ਦੇ ਵਿੱਚ ਤੇਰਾ ਇੱਕ ਕਰਮ ਹੀ ਦਿਸ ਜਾਏ ਤੇ ਤੂੰ ਸੇਵਾ ਨਿਭਾਈ ਸੀ ਗੁਰਦੁਆਰੇ ਉਪਲਾ ਕਰਮ ਹੋ ਗਿਆ ਇੱਕ ਕਰਮ ਹੀ ਤੇਰਾ ਸਾਰੇ ਕੰਮ ਨੂੰ ਅੱਗੇ ਲੈ ਜਾਏਗਾ ਇੱਕ ਕਰਮ ਪਰ ਉਹ ਦਿਸੇ ਗੱਲ ਹੀ ਬਾਤੀ ਨਹੀਂ ਤੈਨੂੰ ਸੇਵਾਦਾਰੀ ਮਿਲੀ ਏ ਤੈਨੂੰ ਸੇਵਾ ਦਾ ਮੌਕਾ ਮਿਲਿਆ ਏ ਵਰਦਾਨਕ ਦੇ ਘਰ ਦੇ ਅੰਦਰ ਜਿਹੜੀ ਗੱਲ ਨੂੰ ਬਾਬਾ ਕਬੀਰ ਜੀ ਬੜਾ ਕੁਦਰਤੀ ਸ਼ਲੋਕ ਆ ਜਾਂਦੇ ਨੇ ਉਸ ਤਰ੍ਹਾਂ ਦੇ ਕਬੀਰ ਹਜ ਕਾਬੇ ਹਾਂ ਜਾਇ ਥਾ ਹਜ ਕਾਬੇ ਦੇ ਵਿੱਚ ਤੈਨੂੰ ਸਮਾ ਮਿਲ ਗਿਆ ਏ ਤਾਂ ਅੱਗੇ ਹੁਣ ਖੁਦਾ ਵੀ ਮਿਲ ਗਿਆ ਏ ਅੱਗੇ ਮਿਲਿਆ ਖੁਦਾਏ ਸਾਡਾ ਖੁਦਾ ਤੇ ਗੱਲਾਂ ਕਰਦਾ ਏ ਜੀ ਆ ਗੱਲਾਂ ਹੀ ਬੋਲੀਆਂ ਨੇ ਪਾਤਸ਼ਾਹੀਆਂ ਕਹਿੰਦੇ ਸਾਈ ਮੁੱਜ ਸਿਓ ਲਰ ਬਰਿਆ ਤੁਝੇ ਕਿਨ ਫਰਮਾਈ ਗਾਏ ਸਾਈ ਨੇ ਖੋਸ਼ ਤੇ ਮੇਰੇ ਤੇ ਕੀ ਹੋਣਾ ਸੀ ਮੇਰੇ ਨਾਲ ਝਗੜਾ ਕੀਤਾ ਬਾਬਾ ਕਬੀਰ ਜੀ ਨੂੰ ਕਹਿੰਦੇ ਐ ਤੂੰ ਕੀ ਕਰ ਰਿਹਾ ਹੈ ਕਿਹੜੇ ਕਰਮਾਂ ਵਾਲੇ ਪਾਸੇ ਜਾ ਰਿਹਾ ਹੈ ਇੱਕ ਵੀ ਗੱਲ ਸਿਧਾਂਤਿਕ ਨਜ਼ਰ ਨਹੀਂ ਆ ਰਹੀ ਤੇਰੀ ਜੀਵਨ ਦੇ ਵਿੱਚ ਗੱਲ ਨਹੀਂ ਹਾਂ ਸੁਹਾਗਣ ਭੈਣੀ ਕੰਤਨ ਕਬਹੂ ਮੈਂ ਬਿਲੇ ਗੱਲਾਂ ਦੇ ਨਾਲ ਸੁਹਾਗਣਾ ਬਣ ਰਹੇ ਹਾਂ ਗੱਲਾਂ ਦੇ ਨਾਲ ਧਰਮ ਨਿਭਾ ਰਹੇ ਹਾਂ ਪਰ ਕਦੇ ਵੀ ਕੋਈ ਐਸਾ ਕਰਮ ਨਹੀਂ ਕਰਕੇ ਵਿਖਾਇਆ ਜਿਹਦੇ ਨਾਲ ਦਿਸੇ ਕਿ ਆ ਕਰਮ ਕੀਤਾ ਹੈ ਜਿਹਦੇ ਨਾਲ ਬਦਲਾਵ ਆਵੇਗਾ ਆਪਣੇ ਅੰਦਰ ਚਾਤੀ ਮਾਰ ਰਹੇ ਹੋ ਜੀ ਇਹ ਪੰਕਤੀਆਂ ਨਾ ਆਪਾਂ ਪੜ੍ਹ ਕੇ ਕਈ ਵਾਰ ਨਾ ਸਾਦੇ ਰੂਪ ਦੇ ਵਿੱਚ ਲੰਘ ਜਾਂਦੇ ਹਾਂ ਜਿੰਨਾ ਸਮਾਂ ਅੰਦਰ ਭਾਵ ਨਹੀਂ ਬਣੇਗਾ ਗੁਰੂ ਦੇ ਬਚਨਾਂ ਦੇ ਪ੍ਰਤੀ ਰਿਸਪੈਕਟ ਨਹੀਂ ਬਣੇਗੀ ਉਹ ਅੰਦਰ ਨਹੀਂ ਬਣੇਗਾ ਬਦਲਦਾ ਕੁਝ ਬਦਲਾਵ ਦਾ ਅੰਦਰ ਉਹ ਸੰਸਕਾਰ ਪੈਦਾ ਨਹੀਂ ਹੋਣਗੇ ਤਾਂ ਉਤਨਾ ਸਮਾਂ ਇਹ ਸਿਰਫ ਵਿਆਖਿਆ ਹੋ ਰਹੀ ਹੈ ਕਥਾ ਹੋ ਰਹੀ ਹੈ ਉਦੋਂ ਬਾਅਦ ਕੁਝ ਵੀ ਨਹੀਂ ਇਹ ਤੋਂ ਬਾਅਦ ਇਹ ਕੁਝ ਵੀ ਨਹੀਂ ਹੈ ਇਹ ਨਿਤ ਰੋਜ਼ਾਨਾ ਦੀ ਇੱਕ ਰੂਟੀਨ ਚੱਲ ਰਹੀ ਹੈ ਅਦਰਵਾਈਜ਼ ਇਹ ਕੁਝ ਵੀ ਨਹੀਂ ਗੱਲਾਂ ਨੇ ਤਾਂ ਗੁਰੂ ਪਾਤਸ਼ਾਹਾਂ ਦੇ ਬਦਲ ਸਾਈਂ ਮਹਦਿਸਾਂ ਨਾਲ ਲੜ ਪੈ ਲੜ ਪਿਆ ਜੀ ਸਾਡੇ ਨਾਲ ਉਹ ਅੱਜ ਅੱਜ ਲੜੇ ਨਹੀਂ ਸਾਨੂੰ ਸਮਝਾ ਰਹੇ ਨੇ ਬਾਦਸ਼ਾਹ ਕਿ ਥੋੜਾ ਜਿਹਾ ਬਦਲਾਵ ਕਰ ਐਸਾ ਕੁਝ ਕਰਦੇ ਜਿਹੜਾ ਲੋਕ ਤੈਨੂੰ ਯਾਦ ਰੱਖਣ ਹਾਂ ਭਾਈ ਉਹ ਸਮਾਂ ਆਇਆ ਸੀ ਉਸ ਇਨਸਾਨ ਦੇ ਕੋਲ ਬੜਾ ਸੋਹਣਾ ਕੁਝ ਬਦਲਾਅ ਹੋ ਗਿਆ ਤਾਂ ਅਗਲੇ ਸਮੁਗ ਨੂੰ ਨਾਲ ਲੈ ਲਈਏ ਜੀ ਵਿਚਾਰ ਇੱਕ ਤਰ੍ਹਾਂ ਦੀ ਹੈ ਕਬੀਰ ਹੱਜ ਕਾਬੇ ਹੋਏ ਹੋਏ ਗਿਆ ਕਿੰਤੀ ਵਾਰ ਕਬੀਰ ਕਹਿੰਦੇ ਮੈਂ ਫਿਰ ਬੜੇ ਵਾਰ ਗਿਆ ਇੱਕ ਵਾਰ ਵੀ ਨਹੀਂ ਸਾਨੂੰ ਕਿੰਨਾ ਸਮਾਂ ਹੋ ਗਿਆ ਜੀ ਆਉਂਦੇ ਆ ਹਣਾ ਆਪਾਂ ਆਪਣੀ ਤੇ ਗੱਲ ਸਮਝਣੀ ਹੈ ਬਾਬਾ ਕਬੀਰ ਜੀ ਵੀ ਇਦਾਂ ਹੀ ਬੜੇ ਵਾਰ ਗਏ ਕਹਿੰਦੇ ਮੈਂ ਬੜੇ ਵਾਰ ਗਿਆ ਫਿਰ ਇੱਕ ਵਾਰ ਦੀ ਗੱਲ ਵੀ ਨਹੀਂ ਮੇਰੀ ਰੋਜ਼ਾਨਾ ਦੀ ਰੁਟੀਨ ਹੈ ਆਪਾਂ ਵੀ ਰੋਜ਼ਾਨਾ ਹੀ ਆਉਂਦੇ ਕਹਿੰਦੇ ਕਬੀਰ ਹਜ ਕਾਬੇ ਹੋਏ ਹੋਏ ਗਿਆ ਕਿੰਨੀ ਵਾਰ ਆਉਂਦਾ ਹੀ ਰਹਿਣਾ ਮੈਂ ਸਾਡਾ ਤੇ ਰਹਿਣਾ ਹੀ ਇੱਥੇ ਅਸੀਂ ਕਿੱਥੇ ਜਾਣਾ ਹੈ ਪਰ ਕਹਿੰਦੇ ਵੇਖੋ ਹੋਇਆ ਕਿ ਸਾਈ ਮੁਜ ਮੈਂ ਯਾਰ ਖਤਾ ਮੁੱਖੋਂ ਨਾ ਬੋਲੇ ਪੀਰ ਇੰਨੇ ਵਾਰ ਮੈਂ ਤੇਰੇ ਕੋਲੇ ਪਾਤਸ਼ਾਹ ਆ ਗਿਆ ਪਰ ਫਿਰ ਵੀ ਤੇਰੇ ਨਾਲ ਰਿਸ਼ਤਾ ਤੇ ਮੇਰਾ ਕਾਇਮ ਨਹੀਂ ਹੋਇਆ ਸਾਈਂ ਕਹਿੰਦੇ ਤੂੰ ਬੋਲਦਾ ਕਿਉਂ ਨਹੀਂ ਬੋਲਣ ਦਾ ਭਾਵ ਇੱਥੇ ਉਹੀ ਹੈ ਕਿ ਪਾਤਸ਼ਾਹ ਆਹ ਕੁਰਬਾਨੀਆਂ ਜਿਹੜੇ ਕਰਮ ਧਰਮ ਅਸੀਂ ਨਿਭਾ ਰਹੇ ਹਾਂ ਇਹਦੇ ਨਾਲ ਪਾਪ ਨਹੀਂ ਕੱਟੇ ਜਾ ਸਕਦੇ ਤੇ ਨਾਲ ਸੁਧਾਰ ਨਹੀਂ ਹੋ ਸਕਦਾ ਭਾਵ ਹੈ ਇਹ ਭਾਵ ਬਣੇਗਾ ਕਿ ਪ੍ਰਮਾਤਮਾ ਮੁੱਖੋਂ ਮੇਰੇ ਨਾਲ ਬੋਲਦਾ ਕਿਉਂ ਨਹੀਂ ਬੋਲਣ ਦਾ ਅਰਥ ਹੀ ਇਹ ਹੋਈ ਹੈ ਕਿ ਸਾਡੇ ਕਰਮ ਉਹਦੇ ਨਾਲ ਨਹੀਂ ਮਿਲਦੇ ਸਾਡੇ ਸਿਧਾਂਤ ਉਹਦੇ ਨਾਲ ਨਹੀਂ ਮਿਲਦੇ ਤਾਂ ਕਰਕੇ ਆਪ ਅੰਦਰ ਚਾਤੀ ਮਾਰਿਓ ਇਹ ਸਾਨੂੰ ਲੱਗਦਾ ਹੋਵੇਗਾ ਕਿ ਮੈਂ ਧਰਮ ਦੇ ਕਰਮ ਨਿਭਾ ਰਿਹਾ ਪਰ ਅਸਲ ਰਸ ਨਹੀਂ ਪਤਾ ਹੁੰਦਾ ਕਿਸੇ ਨੂੰ ਜਿਵੇਂ ਬਾਬਾ ਰਕਤਾਜ ਜੀ ਕੋਸ਼ਿਸ਼ ਕਰਦੇ ਨੇ ਪੜ੍ਹੀ ਐ ਗੁਣੀਆਂ ਨਾਮ ਸਭ ਸੁਣੀ ਐ ਅਨਭਉ ਭਉ ਨਾ ਦੱਸੈ ਬਾਤਸ਼ਾਹ ਮੈਂ ਪੜ ਰਿਹਾ ਤੇਤੀ ਵਾਰ ਉਹਨੂੰ ਨਾਲ ਲੈ ਲਈ ਬੜੀ ਬਾਤ ਗੁਣੀਆਂ ਬੜੀ ਬਾਤ ਬੜਾ ਗੁਣ ਲਿਆ ਬੜਾ ਸਮਝ ਲਿਆ ਬਾਦਸ਼ਾਹ ਪਰ ਅੰਦਰ ਕੋਈ ਹੈ ਹੀ ਨਹੀਂ ਅੰਦਰ ਕੋਈ ਭਾਵਨਾ ਹੀ ਨਹੀਂ ਹੈ ਅੰਦਰ ਕੋਈ ਜੀਵਨ ਦੇ ਅੰਦਰ ਕੋਈ ਅਨੁਭਵ ਮਹਿਸੂਸ ਨਹੀਂ ਹੋਇਆ ਕਰਮ ਧਰਮ ਵਾਲੀ ਤੇ ਗੱਲ ਹੀ ਮਹਿਸੂਸ ਨਹੀਂ ਹੋਈ ਬਸ ਸਿਰਫ ਮੈਂ ਪੜ ਰਿਹਾ ਗੋਣ ਰਿਹਾ ਮੈਂ ਗੱਲਾਂ ਕਰ ਰਿਹਾ ਪੜ ਪੜ ਗੱਡੀ ਲੱਦੀਆਂ ਪੜ ਪੜ ਭਰੀਆਂ ਸਾਥ ਵਿਚਾਰ ਸੁਣ ਰਿਹਾ ਮੈਂ ਕੰਨਾਂ ਨੂੰ ਬਹੁਤ ਵਿਚਾਰ ਸੁਣਾ ਚੁੱਕਿਆ ਹੁਣ ਤੱਕ ਇੰਨੀ ਕਥਾ ਸੁਣਾ ਚੁੱਕਿਆ ਕਿ ਮੈਂ ਵੀ ਕਥਾ ਕਰ ਸਕਦਾ ਦੋ ਚਾਰ ਗੱਲਾਂ ਤੇ ਮੈਂ ਵੀ ਕਿਸੇ ਨੂੰ ਸਮਝਾ ਸਕਦਾ ਤੇ ਸਾਡਾ ਤੇ ਕਰਮ ਨੇ ਪਰ ਬਾਦਸ਼ਾਹ ਜੀਵਨ ਦੇ ਅੰਦਰ ਦਇਆ ਭਾਵਨਾ ਕੋਈ ਨਹੀਂ ਬਦਲਾਵ ਵਾਲੀ ਗੱਲ ਕੋਈ ਨਹੀਂ ਸੋ ਹੱਜ ਕਬੀਰ ਹੱਜ ਕਾਪੇ ਹੋਏ ਹੋਏ ਗਿਆ ਕਿੰਤੀ ਵਾਰ ਕਬੀਰ ਸਾਈ ਮੁਝ ਮੈਂ ਗਿਆ ਖਤਾ ਖਤਾ ਦਾ ਹੁੰਦਾ ਇਹ ਦੋਸ਼ ਪਾਪ ਕੋ ਕਰਮ ਉਹ ਕੋ ਕਰਮ ਵੀ ਹੀ ਹੈ ਸਾਡਾ ਕਿ ਅਸੀਂ ਅਸਲ ਨਹੀਂ ਨਿਸ਼ਾਨੇ ਨੂੰ ਸਮਝ ਰਹੇ ਹੱਜ ਕਾਪੇ ਵਾਲੀ ਭਾਵਨਾ ਨੂੰ ਨਹੀਂ ਸਮਝ ਰਹੇ ਸਿਰਫ ਗਾ ਮੁਰਗੀ ਤੇ ਨਾ ਜੀ ਗਾਦੇ ਇਹ ਟਿਕਾ ਲਿਓ ਸੁਤੰਦਰ ਉਹ ਅੰਦਰ ਦੀ ਭਾਵਨਾ ਦੀ ਪਕੜ ਕਰਨ ਦੀ ਜਰੂਰਤ ਹੁੰਦਾ ਹੈ ਬਾਦਸ਼ਾਹ ਤੇਰੇ ਨਾਲ ਥੋੜਾ ਕੋਈ ਸਬੰਧ ਸੀ ਮੈਂ ਕਰਮਾਂ ਧਰਮਾਂ ਨੂੰ ਨਿਭਾਉਣ ਜਾ ਰਿਹਾ ਆਪਣਾ ਪਰਿਵਾਰ ਦੇ ਅੰਦਰ ਹਜ ਕਾਬੇ ਦੇ ਅੰਦਰ ਭਾਵਨਾ ਦੀ ਤੇ ਗੱਲ ਹੀ ਖਤਮ ਹੋ ਗਈ ਉੱਥੇ ਨਿਸ਼ਾਨਾ ਤੇ ਥੜਕੀ ਗਿਆ ਉੱਥੇ ਨਹੀਂ ਰਹੀ ਉਹ ਭਾਵਨਾ ਅੰਦਰ ਤਾਂ ਅੱਗੇ ਬਖਸ਼ਿਸ਼ ਕਰਦੇ ਨੇ ਅਗਲਾ ਸ਼ਲੋਕ ਨਾਲ ਹੈ ਜੀ ਕਹਿੰਦੇ ਕਬੀਰ ਜੀ ਜੋ ਮਾਰੇ ਜੋਰ ਕਰ ਕਹਿੰਦੇ ਇਹ ਜੋ ਹਲਾਲ ਕਹਿੰਦੇ ਧੱਕੇ ਦੇ ਨਾਲ ਜ਼ੁਲਮ ਦੇ ਨਾਲ ਜਿਹੜੇ ਮਾਰ ਦਿੰਦੇ ਨੇ ਜਾਨਵਰਾਂ ਨੂੰ ਤੇ ਨਾਮ ਦੇ ਦਿੰਦੇ ਨੇ ਧਰਮ ਦਾ ਕਿ ਹਲਾਲ ਕੀਤਾ ਹੋਇਆ ਜੱਬਾ ਕੀਤਾ ਹੋਇਆ ਹੈ ਕਿ ਤੇ ਕੁਰਬਾਨੀ ਦੇ ਕਾਬਿਲ ਹੋ ਗਿਆ ਹੈ ਇਹ ਜਾਨਵਰ ਇਹ ਪੰਛੀ ਇਹ ਪਸ਼ੂ ਕਹਿੰਦੇ ਜਿਹੜਾ ਧੱਕਾ ਕਰਦੇ ਨੇ ਭਾਈ ਦਫ਼ਤਰ ਦਈ ਜਬ ਕਾਢ ਕੇ ਕਾਢ ਹੈ ਹੋਏਗਾ ਕੌਣ ਹਵਾਲ ਕਹਿੰਦੇ ਭਾਈ ਜਦੋਂ ਦਫ਼ਤਰ ਦੇ ਅੰਦਰ ਲੇਖਾ ਮੰਗਾ ਜਾਣਾ ਹੈ ਜਦੋਂ ਤੇਰਾ ਨਵੇੜਾ ਹੋਣਾ ਹੈ ਤਾਂ ਉਦੋਂ ਤੇਰਾ ਗਵਾਹੀਦਾਰ ਕੌਣ ਬਣੇਗਾ ਤੇਰੀ ਹਾਮੀ ਕੌਣ ਭਰੇਗਾ ਪਿਛਲੀ ਪੰਕਤੀ ਤੇ ਆਇਓ ਜੋਰ ਕਰਕੇ ਜਦੋਂ ਕੋਈ ਮਨੁੱਖ ਤੱਕਾ ਕਰਕੇ ਭਾਵੇਂ ਉਹ ਜਾਨਵਰ ਹੈ ਭਾਵੇਂ ਉਹ ਪੰਛੀ ਹੈ ਭਾਵੇਂ ਜੋਰ ਦੇ ਨਾਲ ਹੀ ਆਪਣੇ ਆਪ ਦੀਆਂ ਭਾਵਨਾਵਾਂ ਅਸਲ ਕਰਮਾਂ ਨੂੰ ਮਨੁੱਖ ਅੰਦਰੋਂ ਮਾਰ ਦਿੰਦਾ ਹੈ ਝੂਠ ਨੂੰ ਪ੍ਰਫੁੱਲਤ ਕਰਦਾ ਹੈ ਜ਼ੋਰ ਦੇ ਨਾਲ ਠੱਕੇ ਦੇ ਨਾਲ ਆਪਣੇ ਆਪ ਦੇ ਅੰਦਰ ਵੀ ਵੇਖੋ ਕਈ ਵਾਰ ਅਸੀਂ ਬਹੁਤ ਚੀਜ਼ਾਂ ਨੂੰ ਬਹੁਤ ਔਗਣਾ ਨੂੰ ਜ਼ੋਰ ਦੇ ਨਾਲ ਠੱਕੇ ਦੇ ਨਾਲ ਪ੍ਰਫੁੱਲਤ ਕਰਦੇ ਸਿਰਫ ਬਾਹਰੀ ਨਾ ਰੱਖਿਓ ਇਸ ਨੂੰ ਅੰਦਰ ਵੀ ਜ਼ੋਰ ਹੁੰਦਾ ਹੈ ਸਾਡਾ ਨਿਮਤਤਾ ਹਰ ਸਮੇਂ ਸੁਚੇਤ ਕਰਦੀ ਏ ਕਿ ਨਹੀਂ ਕਮੀ ਹੈ ਨਿਮਰਤਾ ਦੀ ਚੰਗੇ ਕਰਮਾਂ ਦੀ ਕਮੀ ਹੈ ਪਰ ਅਹੰਕਾਰ ਫਿਰ ਝੁਲਮ ਕਰਦਾ ਅੰਦਰੋਂ ਮੈਂ ਮੇਰੀ ਫਿਰ ਝੁਲਮ ਕਰਦੀ ਅੰਦਰੋਂ ਕਿ ਨਹੀਂ ਨਹੀਂ ਇੱਥੇ ਜ਼ਿੰਦਗੀ ਚ ਸਵਾਦ ਨਹੀਂ ਆ ਰਿਹਾ ਨਿਮਰਤਾ ਚ ਰਸ ਨਹੀਂ ਨਾ ਹੁੰਦਾ ਆਪ ਕਦੇ ਕਦੇ ਮਹਿਸੂਸ ਕੀਤਾ ਜੀ ਨਿਮਰਤਾ ਚ ਰਸ ਨਹੀਂ ਹੁੰਦਾ ਉੱਥੇ ਨਿਮਾਨ ਜੀ ਮਹਿਸੂਸ ਹੁੰਦੀ ਹੈ ਕਿ ਝੁੱਕ ਗਿਆ ਇੱਥੇ ਕਾਹਦਾ ਰਸ ਹੈ ਥੋੜਾ ਜਿਹਾ ਆਕੜ ਕੇ ਜੇ ਬਖਾ ਇੱਥੇ ਰਸ ਹੈ ਥੋੜਾ ਜਾਇ ਤੂੰ ਅਹੰਕਾਰ ਦਾ ਸ਼ੋਅ ਕਰ ਆਪਣਾ ਚੇਰੇਕ ਥੋੜਾ ਜਿਹਾ ਉਹ ਭਾਵਨਾਵਾਂ ਦਿਸਣੀਆਂ ਚਾਹੀਦੀਆਂ ਨੇ ਇੱਥੇ ਸਵਾਦ ਐ ਥੋੜਾ ਜਿਹਾ ਇੱਥੇ ਚੰਗਾ ਲੱਗਦਾ ਏ ਉੱਥੇ ਰਸ ਬਣਦਾ ਏ ਕਦੇ ਮਹਿਸੂਸ ਕਰੇ ਅੰਦਰ ਇਹ ਅੰਦਰ ਹੋਏਗਾ ਉੱਥੇ ਫਿਰ ਜਦੋਂ ਸਵਾਦ ਬਣਦਾ ਏ ਤਾਂ ਬੰਦਾ ਉਹਨੂੰ ਪਰਫੁੱਲਤ ਕਰਦਾ ਏ ਫਿਰ ਉੱਥੇ ਜੋਰ ਪਾਉਂਦਾ ਏ ਨਹੀਂ ਨਹੀਂ ਪਹਿਨ ਦੋ ਜੋਰ ਥੋੜਾ ਜਿਹਾ ਚਾਰ ਬੰਦਿਆਂ ਵਿੱਚ ਵਿਖਾਉਂਦਾ ਏ ਕਿ ਹਾਂ ਮੈਂ ਕੁਝ ਹਾਂ ਐਦਾਂ ਥੋੜਾ ਉਹ ਜੋਰ ਜ਼ੁਲਮ ਕਹਿੰਦੇ ਜਿਹੜਾ ਤੂੰ ਕਰਦਾ ਏ ਉਸ ਜੋਰ ਜ਼ੁਲਮ ਦੇ ਨਾਲ ਕਹਿੰਦੇ ਵਿਕਾਸ ਨਹੀਂ ਹੁੰਦਾ ਪਾਪ ਨਹੀਂ ਮਿਟ ਸਕਦੇ ਜਿਹੜੀ ਭਾਵਨਾ ਸੀ ਇਹ ਵਿਚਾਰ ਨੂੰ ਅਪਾ ਕੱਲ ਨਾਲ ਰੱਖਾਂਗੇ ਇਦਾਂ ਕਹਿੰਦੇ ਭਾਈ ਕੁਰਬਾਨੀਆਂ ਦੇਣ ਦੇ ਨਾਲ ਜੋਰ ਜ਼ੁਲਮ ਕਰਨ ਦੇ ਨਾਲ ਕਹਿੰਦੇ ਨਹੀਂ ਵਿਕਾਸ ਹੋ ਸਕਦਾ ਪਾਪ ਨਹੀਂ ਮਿਟ ਸਕਦੇ ਪਹਿਲੀ ਪੰਕਤੀ ਤੇ ਦੁਬਾਰਾ ਆਇਓ ਕਬੀਰ ਹੱਜ ਕਾਬੇ ਹਾਂ ਜਾਇਤਾ ਅੱਗੇ ਮਿਲਿਆ ਖੁਦਾਏ ਖੁਦਾ ਸਾਨੂੰ ਮਿਲਿਆ ਏ ਜੀ ਗੁਰੂ ਪਾਤਸ਼ਾਹ ਨੂੰ ਜਾਨਾ ਮਿਲਦੇ ਨਹੀਂ ਸਾਨੂੰ ਆਪਣੇ ਆਪ ਦੇ ਜੀਵਨ 'ਚ ਬਦਲਾਅ ਲਾਇਆ ਜੀ ਇੱਕ ਅਦਾ ਕਰਮੀ ਗੁਰਨਾਨਕ ਦੇ ਸਿਧਾਂਤ ਦੇ ਅਨੁਸਾਰ ਕਰ ਜਾਈਏ ਤਾਂ ਕਿ ਗੁਰੂ ਪਾਤਸ਼ਾਹ ਸਾਡੇ ਨਾਲ ਗੁੱਸੇ ਹੀ ਨਾ ਰਹਿ ਜਾਣ ਸਾਡੇ ਤੇ ਖੁਸ਼ ਹੋਣ ਕਿ ਹਾਂ ਭਾਈ ਸਿਧਾਂਤ ਲਾਗੂ ਹੋ ਰਿਹਾ ਹੈ ਤਾਂ ਹੀ ਗੁਰਦੁਆਰੇ ਇਹਨੂੰ ਆਪਾਂ ਪੰਗਤੀ ਨੂੰ ਆਪਣੇ ਹਿਸਾਬ ਨਾਲ ਕਹਿ ਲਈਏ ਕਿ ਕਬੀਰ ਗੁਰਦੁਆਰੇ ਪਹੁੰਚਾਏ ਥਾ ਮੈਂ ਉੱਥੇ ਗਿਆ ਉਹ ਗੁਰੂ ਦਾ ਘਰ ਹੀ ਹੈ ਅਸੀਂ ਆਏ ਹਾਂ ਅਸੀਂ ਬੈਠੇ ਹਾਂ ਤਉ ਸਹਜ ਕਾਪੇ ਦੇ ਵਿੱਚ ਜੇ ਸਾਡੇ ਨਾਲ ਗੁਰੂ ਪਾਤਸ਼ਾਹ ਉਸ ਬਿਰਤੀ ਵਿੱਚ ਹੀ ਹੋ ਗਏ ਤਉ ਬਿਰਤੀ ਹੈ ਹੁਣ ਗੁਰੂ ਪਾਤਸ਼ਾਹ ਇਹਨੂੰ ਥੋੜਾ ਮੈਂ ਹੋਰ ਇੱਕ ਬੋਲ ਕੇ ਪੰਗਤੀ ਫਤਿਹ ਬੁਲਾ ਦੇਮਾ ਏਦਾਂ ਨਹੀਂ ਕਿ ਸਾਹਮਣੇ ਬੈਠਾ ਕੋਈ ਬੋਲ ਰਿਹਾ ਏ ਨਹੀਂ ਉਹ ਸੱਚ ਬਿਰਤੀ ਅੰਦਰੋਂ ਬੋਲ ਰਹੀ ਏ ਉਹ ਸੱਚ ਅੰਦਰੋਂ ਸੁਚੇਤ ਸਾਹਮਣੇ ਹੋ ਕੇ ਬੈਠ ਕੇ ਦੱਸ ਰਿਹਾ ਏ ਕਿ ਤੂੰ ਕੀ ਕਰ ਰਿਹਾ ਉਹ ਬਿਰਤੀ ਨੂੰ ਸਮਝਣ ਦੀ ਲੋੜ ਹੈ ਉਸ ਸੱਚ ਨੂੰ ਪਕੜ ਦੇ ਵਿੱਚ ਕਰਨ ਦੀ ਲੋੜ ਹੈ ਤਾਂ ਕੋਈ ਬਦਲਾਅ ਆ ਸਕਦਾ ਏ ਆਪ ਸਭ ਦਾ तहे तहे دلੋਂ ਧੰਨਵਾਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਵਿਚਾਰਾ ਕਰਦੇ ਹਾਂ ਬੇਅੰਤ ਭੁੱਲਾ ਹੋ ਜਾਣੀਆਂ ਸੁਭਾਅ ਦੇ ਕਿਨੇ ਜੀ ਆਪਣਾ ਬੱਚਾ ਜਾਣ ਕੇ ਮੁਆਫ ਕਰਨਾ ਅੰਤ ਵਿੱਚ પતિ ਪਰਵਾਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮਪਲੀ ਮਹੱਲਾ ਤੀਜਾ ਆਨੰਦ ਕੋ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਮਨੁ ਮੇਰਾ ਤੁਸਰਾ ਗੁਰੂ ਮਾਹਰੀ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਬਿਸਾਰਨਾ